ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਗਾਵਾਂ ਤੁਹਾਨੂੰ ਦਿਖਾਵਾਂਗੇ। ਦਸ ਗਿਆਰਾਂ ਪਸ਼ੂ ਤੁਹਾਨੂੰ ਵਿਖਾਉਣੇ ਆ, ਕੁਛ ਮੱਝਾਂ ਵੀ ਅੰਦਰ ਬੱਝੀਆਂ ਆ। ਤੇ ਬਾਕੀ ਇਹ ਆ ਵੀ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਉਣੇ ਆ। ਇੱਕ ਆ ਨੀਲੀ ਦੀ ਕੱਟੀ ਵੀ ਤੁਹਾਨੂੰ ਦਿਖਾਉਣੀ ਆ ਅੱਜ। ਤਸੱਲੀ ਆਪਣੀ ਇੱਥੋਂ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਪਾਸ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ। ਤੁਸੀਂ ਸੁਣਾਓ?
ਅੱਜ ਤੇ ਬੱਲਾ ਮੰਡੀ ਲਾਈ ਜੇ ਤੇ।
ਮੰਡੀ ਤੁਹਾਨੂੰ ਪਤਾ ਹੀ ਰੌਣਕਾਂ ਲੱਗਦੀਆਂ ਰਹਿੰਦੀਆਂ ਨੇ। ਕੱਲ੍ਹ ਤੇ ਹੈਗੀਆਂ ਚੌਦਾਂ ਪੰਦਰਾਂ ਦੇ ਕੋਈ ਵਿੱਚ ਚਲ ਗਈਆਂ ਜਗਾਵਾਂ।
ਠੀਕ, ਅੱਛਾ
ਹਾਂਜੀ ਹਾਂਜੀ, ਫਿਰ ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਚਲੋ ਵੀਡੀਓ ਪਾ ਦਿੰਦੇ ਅੱਜ।
ਠੀਕ ਹੈ।
ਹਾਂਜੀ, ਬੱਲਾ ਮੰਡੀ ਆ ਗਈ ਹਿਸਾਬ ਨਾਲ ਕਿ ਰਹਿ ਗਿਆ ਹੋਰ ਪੰਦਰਾਂ ਵੀਹ ਦਿਨ ਹੀ ਹਿਸਾਬ ਨਾਲ, ਥੋੜੇ ਦਿਨ ਹੀ ਰਹਿ ਗਏ, ਲੱਗਣਗੀਆਂ ਰੌਣਕਾਂ ਉੱਥੇ ਵੇਖਾਂਗੇ।
ਬੱਲਾ ਮੰਡੀ ਵੀ ਆਉਣੀ ਵਾਲੀ ਹੈ, ਤੁਹਾਡਾ ਇਰਾਦਾ ਨਹੀਂ ਰਹਿ ਗਏ ਥੋੜੇ ਦਿਨ ਤੇ ਤੁਹਾਡਾ ਇਰਾਦਾ ਹੋਣਾ ਪਹਿਲਾਂ ਹੀ ਲਾ ਦਈਏ ਘਰੇ ਹੀ।
ਹਾਂਜੀ ਹਾਂਜੀ, ਆਪਣੀ ਘਰੇ ਮੰਡੀ ਲੱਗੀ ਰਹਿੰਦੀ ਹੈ, ਜੋ ਮਾਲ ਆਉਂਦਾ ਜਾਂਦਾ ਰਹੇ ਤੇ ਮੰਡੀ ਹਿਸਾਬ ਨਾਲ ਜੀ।
ਅੱਛਾ ਠੀਕ ਹੈ।
ਹਾਂਜੀ ਹਾਂਜੀ, ਬਾਕੀ ਵੀਰ ਅੱਜ ਨਾ ਵੀਡੀਓ ਜ਼ਰੂਰ ਹਰ ਕੋਈ ਵੇਖੇ ਤਾਂ ਕਿ ਚੱਕਰ ਜੇ ਮਾਲ ਆਪਣੇ ਕੋਲ ਗਰਮੀ ਦੇ ਮੌਸਮ ਵਾਲਾ ਹੀ ਆ, ਬਹੁਤਾ ਨਾ ਮਿਕਸ ਜਿਹਾ ਆ।
ਅੱਛਾ
ਇਹ ਹੈ ਵੀ ਦੁੱਧ ਵਾਲੀਆਂ ਦੇ ਰੇਟ ਵੀ ਆਪਣੇ ਨਾਰਮਲ ਹੋਣਗੇ ਤੇ ਚੌਦਾਂ ਹਜ਼ਾਰ ਤੋਂ ਆਪਾਂ ਪਸ਼ੂ ਸ਼ੁਰੂ ਕਰਨਾ ਅੱਜ।
ਠੀਕ ਆ।
ਹਾਂਜੀ ਹਾਂਜੀ, ਮਾਨ ਤਾਨ ਖੁੱਲੇ ਹੋਣਗੇ ਵੀਰ, ਕੋਈ ਫੋਨ ਲਾਵੇ, ਪਰ ਵੀਰ ਜੀ ਫੋਨ ਉਹ ਲਾਇਓ ਜਿਹਨੇ ਮਾਲ ਲੈਣਾ ਆ ਤੇ ਦੇ ਆਪਾਂ ਦੇਣਾ ਆ, ਕਿਉਂਕਿ ਆਪਾਂ ਰੱਖਣਾ ਤੇ ਨਹੀਂ ਕੋਈ ਹਜ਼ਾਰ ਤਾਂ ਹੋ ਗਿਆ ਜਾਂ ਠਾਂ ਹੋ ਗਿਆ।
ਤੇ ਇਹ ਆ ਵੀ ਮਾਨਤਾਨ ਵੀ ਖੁੱਲੇ ਹੀ ਹੋਣਗੇ ਜਿੰਨੋਂ ਕਿਸੇ ਨੂੰ ਵੀ ਚੰਗ। ਅੱਛਾ ਠੀਕ ਹੈ। ਹਾਂਜੀ।
ਤੇ ਕਈ ਵੀਰ ਦਸ ਦਸ ਵੀਹ ਵੀਹ ਮਿੰਟ ਫੋਨ ਲਾ ਕੇ ਐਡਰੈਸ ਹੀ ਪੁੱਛਦੇ ਰਹਿੰਦੇ ਆ, ਬਾਅਦ 'ਚ ਕਹਿੰਦੇ ਫਿਰ ਦੱਸਦੇ ਆ, ਕਿਉਂਕਿ ਐਡਰੈਸ ਤੇ ਆਪਾਂ ਪਹਿਲਾਂ ਬੋਲ ਕੇ ਦੱਸ ਦਿੰਦੇ ਆ।
ਅੱਛਾ ਠੀਕ ਆ।
ਪਿੰਡ ਆਪਣਾ ਕਠਿਆਲਾ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਦੇ ਸੈਂਟਰ 'ਚ ਅੱਡਾ ਤਲਵੰਡੀ ਰਾਮਾ ਪੈਂਦਾ ਤੇ ਨਾਲ ਹੀ ਕਠਿਆਲਾ ਪਿੰਡ ਜੇ।
ਹਾਂਜੀ ਹਾਂਜੀ
ਫੋਨ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ, ਦੂਜਾ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਪਹਿਲਾਂ ਫਿਰ ਇਸੇ ਤੋਂ ਸ਼ੁਰੂ ਕਰ ਲਈਏ।
ਇਸ ਤੋਂ ਕਰ ਲੈਣੇ ਵੀਰ ਜੀ।
ਚੰਗੀ ਸਾਂਭੀ ਸੁੰਭੀ ਆ ਗਾਂ ਜਿਹੜੀ ਇਹ ਵਾਲੀ, ਸੂਈ ਸਵਾਈ ਆ। ਬਾਕੀ ਚਲੋ ਸਾਂਭੀ ਤੇ ਹੈਗੀ ਆ ਤੇ ਪਰ ਥਣ ਜਿਹੜਾ ਵਾ, ਇਹੋ ਜਿਹਾ ਥਣ ਆਪਾਂ ਨੂੰ ਗਾਵਾਂ 'ਚ ਬੜਾ ਘੱਟ ਲੱਭਦਾ ਵਾ।
ਸੂਈ ਸਵਾਈ ਮਗ ਥਾਣ
ਆਹ ਦੇਖ ਸਕਦੇ ਥਣ,
ਸੁੰਬੇ ਵਾਲ ਥਾਣ ਲੱਗਾ ਦੇ ਪੂਰਾ ਨੋਕ ਵਾਲਾ।
ਇਹੋ ਜਿਹਾ ਥਣ ਕਾਫੀ ਘੱਟ ਹੁੰਦਾ ਗਾਵਾਂ 'ਚ, ਚੰਗੇ ਗੈਪ ਤੇ ਤੇ ਬਿਲਕੁਲ ਦੂਰ ਦੂਰ ਥਣ ਤੇ ਚੰਗੇ ਸਾਈਜ਼ ਵਾਲਾ ਥਣ। ਕਿੰਨੇ ਚਿਰ ਦੀ ਸੂਈ ਜੇ?
ਵੀਰ ਜੀ ਇਹ ਕੱਲ ਸਵੇਰੇ ਸੂਈ ਜੇ, ਮਤਲਬ ਕੱਲ ਦਾ ਤਾਂ ਅੱਜ ਦੂਜਾ ਦਿਨ ਸੂਈ ਨੂੰ, ਅਜੇ ਮਗਰ ਵੀ ਵੱਛੀ ਜੇ ਚੰਗੀ ਇਹਦੇ ਬਰੀਡ ਵਾਲੀ।
ਅੱਛਾ ਠੀਕ ਆ।
ਹਾਂਜੀ ਹਾਂਜੀ, ਦੁੱਧ ਵਿੱਚ ਵੇਖੋ ਜੇ ਕੱਲ ਸੂਈ ਆ ਤੇ ਸਟਾਰਟਿੰਗ ਤੇ ਕੋਈ ਬੋਲਾ ਹੋਏ ਕੋਈ ਦਸ ਗਿਆਰਾਂ ਲੀਟਰ ਹੋਏਗਾ, ਬਾਕੀ ਦੁੱਧ ਕੋਈ ਹਫ਼ਤੇ ਦੇ ਵਿੱਚ ਕਰੇਗੀ।
ਕਿੰਨੇ ਕੁ ਦੁੱਧ ਵਾਲੀ ਆਏ? ਅੱਛਾ
ਦੁੱਧ ਦੂਜਾ ਸੂਆ ਜੇ ਹਾਰ ਗਈ ਤੇ ਪਿਛਲੇ ਸੂਏ ਵੀ ਉਹਨੇ ਵੱਛੀ ਨੇ ਵੀਹ ਤੋਂ ਤਾਂ ਹੀ ਕੱਢਿਆ ਜੇ, ਤੇ ਐਤਕੀ ਮੈਂ ਤਾਂ ਵੀ ਬਾਈ ਤੇਈ ਲੀਟਰ ਭਰੇਗੀ।
ਠੀਕ ਹੈ। ਤੋਰੋ ਹਾਂ ਫਿਰ ਇੱਕ।
ਹਾਂਜੀ ਹਾਂਜੀ,
ਬਾਕੀ ਆ ਹਵਾਨਾ ਇਹਦਾ ਥੱਲੇ ਦੇਖ ਸਕਦੇ ਆ, ਨਿੱਗਰ ਆ ਗਾਂ ਚਲੋ ਜਿੰਨੀ ਵੀ ਆ ਸਾਰੀ। ਲੈ ਜਾਓ ਅੱਗੇ ਘੁਮਾ ਲਿਆ।
ਤੋਰ ਦਈਏ ਫਿਰ, ਮਾਰ ਗਏ ਫਿਰ
ਹਾਂਜੀ, ਇੱਕ ਵਾਰੀ ਫੇਰ ਘੁਮਾ ਲਓ।
ਇੱਧਰ ਮੈਂ ਬੱਚੇ ਦਾ ਕਰਦੀ ਹੈ, ਉਹ ਬੱਚਾ ਉਹਨਾਂ ਦਾ ਰਾਤੀ ਸੂਈ ਹੈ।
ਆ ਜਾ ਡਰਦੀ
ਚਲੋ ਲੈ ਜਾਓ, ਅੱਗੇ ਡਰਦੀ ਆ ਥੋੜਾ ਜਿਹਾ। ਕਿੰਨਾ ਜੀ ਇਹਦਾ ਮੁੱਲ ਫਿਰ?
ਵੀਰ ਜੀ, ਜਿਹੜਾ ਸ਼ੌਂਕ ਦਾ ਮੁੱਲ ਕੋਈ ਨਹੀਂ, ਕਿਉਂਕਿ ਤੁਹਾਨੂੰ ਵੀ ਪਤਾ ਵੀ ਐਡਾ ਡੰਗਰ ਪਾਲਣਾ ਕੋਈ ਹਾਰੀ ਸਾਰੀ ਪਾਲ ਨਹੀਂ ਸਕਦਾ, ਨਾ ਕੋਈ ਪੱਠਿਆਂ ਦੇ ਪਾਲ ਸਕਦਾ ਆ।
ਹਾਂਜੀ ਹਾਂਜੀ
ਕਿਉਂਕਿ ਵੰਡ ਚਾਹੀਦਾ, ਜਿਹੜੀ ਇਹਨੂੰ ਫੀਡ ਪੈਣੀ ਆ, ਉਹ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਫੀਡਾਂ ਮਹਿੰਗੀਆਂ ਬਹੁਤ, ਮਤਲਬ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਹੀ ਫੀਡ ਹੈਗੀ ਆ। ਤੇ ਬਾਕੀ ਕੋਈ ਫੀਡ ਕਿਸੇ ਨੂੰ ਖੁਰਾਕ ਚਾਰੀ ਆ ਤੇ ਰਾਜੀ ਹੈਗੀ ਆ।
ਹਾਂਜੀ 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 ਹਾਂਜੀ
ਤੇ ਵੇਖੋ, ਜੇਕਰ ਇਹਨੂੰ ਤਿਆਰ ਕਰਨ ਤੇ ਲੱਖ ਰੁਪਏ ਚਾਰ ਹੀ ਛੱਡਿਆ ਹੋਇਆ ਕਿਸੇ ਨੇ ਇਹਨੂੰ, ਤੇ ਪਰ ਆਪਾਂ ਅੱਜ ਲੱਖ ਮੁੱਲ ਵੀ ਨਹੀਂ ਤਾਂ ਕਰਨਾ, ਸੱਤਰ ਵੀ ਨਹੀਂ ਕਰਨਾ ਹੈਗਾ, ਦੋ ਘੱਟ ਸੱਤਰ ਦੀ ਦੇ ਦਾਂਗੇ, ਅਠਾਹਠ ਹਜ਼ਾਰ ਦੀ ਕਰਾਂਗੇ, ਕਰਨਾ ਕਿਉਂ ਨਹੀਂ, ਪੈਂਹਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਪਰ ਵੈੜ ਜਿਹੜੀ ਲੱਖੋਂ ਬਾਹਰ ਵਾਲੀ ਆ।
ਠੀਕ ਆ। ਕਿੰਨਾ ਕਰਨਾ ਇਹਦਾ ਮੁੱਲ? ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ। ਕਰਨਾ ਮਾਨਤਾਨ ਹੋਰ ਕਿੰਨਾ?
ਪਰ ਆਪਾਂ ਜਿਹੜੇ ਹਿਸਾਬ ਨਾਲ ਮਾਲ ਮਿਲਿਆ ਨਾ, ਹਜ਼ਾਰ ਬਾਜੇ, ਪੰਜ ਸੌ ਬਾਜੇ, ਉਸੇ ਹਿਸਾਬ ਨਾਲ ਆਪਾਂ ਦੇਈ ਜਾਣਾ ਇਹਨੂੰ।
ਠੀਕ ਹੈ। ਹਾਂਜੀ, ਆ ਦੇਖ ਸਕਦੇ ਥੱਲੇ ਇੱਕ ਵਾਰੀ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਅੱਜ ਕਿਸੇ ਵੀ ਵੀਰ ਦੇ ਪਸੰਦ ਹੁੰਦੀ ਆ, ਫੋਨ ਕੋਈ ਲਾਵੇ, ਮਾਨ ਤਾਨ ਖੁੱਲੇ ਹੀ ਹੋਣਗੇ ਹਨ।
ਫੋਨ ਲਾਵੇ ਜ਼ਰੂਰ, ਖੁੱਲੇ ਖੁੱਲੇ ਹੋਣਗੇ। ਵੱਡੀ ਵੈੜ ਆ ਵੀ ਵੈਸੇ ਠੰਡੀ ਦੀ ਆ।
ਠੀਕ ਹੈ, ਚਲੋ ਹੁਣ ਆ ਵੀ ਦਿਖਾ ਦਈਏ ਫਿਰ।
ਹਾਂਜੀ ਹਾਂਜੀ, ਆ ਵੀ ਸੂਈ ਸਵਾਈ ਜੇ ਵੀ ਮਾਲ ਥੋੜਾ ਜਿਹਾ ਜ਼ਿਆਦਾ ਹੈ, ਮੁੱਲ ਕਰੀ ਜਾਣੇ, ਵੱਧ ਦਿਖਾਈ ਜਾਣਾ, ਬਾਕੀ ਵੀਰ ਸਾਰੇ ਸਿਆਣੇ ਆ।
ਤੋਰ ਦੋ ਇਹਨਾਂ ਵੀ। ਸੂਈ ਸਵਾਈ ਆ, ਥਾਣਾ ਇਹਦੇ ਕੋਲ ਵੀ ਪੂਰਾ ਕਮਾਲ। ਹਾਂਜੀ, ਇਹਦੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਜ਼ਿਆਦੀ ਆ। ਬਾਕੀ ਇਹ ਮੈਟ ਵੀ ਆ, ਵਿਕਾਊ ਆ ਇਹ ਵੀ। ਇਹ ਵੀ ਕਿਸੇ ਵੀਰ ਨੇ ਨਾਲ ਮੰਗਵਾਉਣਾ ਹੋਵੇ ਤਾਂ ਮੰਗਵਾ ਸਕਦਾ ਜੀ। ਥਾਣਾ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ, ਥਾਣੇ ਦਾ ਵੀ ਚੰਗੇ ਸਾਈਜ਼ ਦਾ ਵਾ। ਕਰਿਆ ਵੀ ਇੱਧਰ ਨੂੰ। ਆਹ ਦੇਖ ਸਕਦੇ ਜੀ। ਬਾਕੀ ਵੀ ਹਵਾਨਾ ਪਿੱਛੇ ਤੋਂ ਲੈ ਕੇ ਗਾਂਹ ਤੱਕ ਚਲੋ ਚੰਗਾ ਹੈ।
ਬਾਕੀ ਵੀਰ ਜੀ ਅੱਜ ਵੱਛੀਆਂ ਮਗਰ ਸਾਰੀਆਂ, ਸਿਰਫ ਇਹਦੇ ਮਗਰ ਵੱਛਾ, ਬਾਕੀ ਸਾਰੀਆਂ ਵੱਛੀਆਂ ਆ, ਵੱਛਾ, ਬਾਕੀ ਸਾਰੀਆਂ ਵੱਛੀਆਂ ਜੇ।
ਅੱਛਾ, ਇੱਕ ਮਗਰ ਅੱਛਾ, ਬਾਕੀ ਮਗਰ। ਤੇ ਇਹ ਵੀ ਹੈਗੀ ਗਰਮੀ ਵਾਲੀ ਆ ਨਾ ਕ੍ਰੋਸ 'ਚ।
ਗਰਮੀ ਵਾਲੀ ਹੈ ਵੀਰ ਜੀ। ਹਾਂਜੀ ਹਾਂਜੀ, ਸੂਈ ਕੱਲ੍ਹ ਹੀ ਹੈ ਸੂਈ ਜੇ ਵੀਰ ਜੀ।
ਕਿੰਨੇ ਚਿਰ ਦੀ ਸੂਈ ਆ ਇਹ? ਇਹਦੇ ਕੋਲ ਵੀ ਬੋਲਾ ਹੀ ਹੋਣਾ ਜੇ ਤੇ।
ਬੌਲਾ ਸਟਾਰਟਿੰਗ ਇਹਦੇ ਕੋਲ ਵੀ ਨੌ ਦਸ ਲੀਟਰ ਹੈਗਾ ਜੇ, ਬਾਕੀ ਜਿੱਦਾਂ ਥਾਂ ਥਾਂ ਲੱਗਾ ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਭਰੇਗੀ।
ਕਿੰਨਾ ਕੁ? ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਪਚਵੰਜਾ ਹਜ਼ਾਰ ਜੇ ਦਾ।
ਅੱਛਾ, ਤੇ ਕਿੰਨੇ ਦੀ ਕਰਦੀ ਹੈ ਜੱਸ ਨੂੰ?
ਹਾਂਜੀ ਹਾਂਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ।
ਅੱਛਾ, ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ, ਨਹੀਂ ਮਾਨ ਮਾਨ ਖੁੱਲੇ ਹੋਣਗੇ ਵੀਰ, ਭਾਵੇਂ ਫੋਨ ਲਾਏ ਤੇ ਭਾਵੇਂ ਪਹਿਲਾਂ ਹੀ ਕਰਾ ਲਏ, ਦੋ ਹਜ਼ਾਰ ਹੀ ਹੋਰ ਮਾਨ ਕਰ ਦਾਂਗੇ, ਅੜਤਾਲੀ ਦੇ ਦਾਂਗੇ।
ਕੀ ਕਰਨਾ ਮਾਨਤਾਨ ਹੋਰ? ਚਲੋ ਬਾਕੀ ਅੱਜ ਫੋਨ ਤੇ ਵੀ ਖੁੱਲੇ ਮਾਨਤਾਨ ਹੋਣਗੇ, ਫੋਨ ਕੋਈ ਲਾਵੇ ਜ਼ਰੂਰ।
ਫੋਨ ਫੋਨ ਤੇ ਮਾਨ ਖੁੱਲੇ ਹੋਣਗੇ ਵੀਰ ਜੀ। ਆਹ ਵੀ ਜਰਸੀ ਆ ਗਈ ਜੇ, ਆਹ ਆਹ ਠੰਡੀ ਧੀਰੀ ਜਰਸੀ, ਤੇ ਜਿਹੜੇ ਕਹਿੰਦੇ ਨਾ ਬੋਦੀ ਵਾਲੀ, ਇਹ ਬੋਦੀ ਵਾਲੀ ਦੇ ਨਾਲ ਜੱਤ ਵਾਲੀ ਜਰਸੀ ਜੇ।
ਠੀਕ, ਤੋਰ ਦੋ ਫਿਰ ਇਹਨਾਂ ਨੂੰ। ਸੂਈ ਸਵਾਈ ਆ। ਠੀਕ ਠੀਕ ਹੈ।
ਜਿੱਦਾਂ ਡਬਲ ਜਰਮਨ ਸ਼ਾਫਟ ਕੁੱਤੇ ਨਹੀਂ ਹੁੰਦੇ ਡਬਲ ਜੱਤ ਵਾਲੇ, ਡਬਲ ਕੋਟ ਵਾਲੀ ਜੇ ਹਿਸਾਬ ਨਾਲ ਜੀ,
ਹਾਂ ਠੀਕ, ਡਬਲ ਕੋਟ ਵਾਲੀ ਆ ਜੀ। ਠੀਕ ਹੈ ਜੀ।
ਬੋਦੀ ਵਾਲੀ ਵੇਖੋ।
ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਬਾਕੀ ਇਹ ਆ ਵੀ ਅੱਜ ਜਾਨਵਰ ਸਾਰੇ ਕ੍ਰੋਸ 'ਚ ਹੀ ਆ। ਹੁਣ ਜਿਹੜਾ ਮੌਸਮ ਆਉਣ ਡਿਆ ਵਾ, ਇਹੀ ਮੌਸਮ 'ਚ ਚੋਣ ਵਾਲੀਆਂ।
ਗਰਮੀ ਵਾਲੇ ਸਾਰੇ ਪਸ਼ੂ ਆ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਵੀਰ ਜੀ, ਇਹਨੂੰ ਕੋਈ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਅੱਛਾ, ਤੇ ਇਹ ਦੁੱਧ ਕਿੰਨਾ ਕਰ ਗਈ ਆ
ਹਾਂਜੀ ਹਾਂਜੀ। ਦੁੱਧ ਇਸ ਟਾਈਮ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਜੇ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਕਰ ਜਾਏਗੀ ਜੀ।
ਅੱਛਾ, ਤੇਰਾਂ ਚੌਦਾਂ ਦੇ ਲਾਗੇ ਕਰੀ ਜਾਊਗੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ ਪੰਜਾਹ ਕਰਾ ਲਓ ਭਾਵੇਂ ਅੜਤਾਲੀ ਕਰਾ ਲਓ, ਪੰਤਾਲੀ ਕਰਾ ਲਓ ਭਾਵੇਂ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਕੀ ਕਰ ਦੋਗੇ ਮਾਨਤਾ ਨਾਲ?
ਕਰਾਂਗੇ, ਕਰਨਾ ਕੋਈ ਨਹੀਂ, ਚਾਲੀ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ।
ਬਾਕੀ ਵੀਰ ਕੋਈ ਫੋਨ ਲਾਏ, ਹੋਰ ਵੀ ਮਾਨ ਹੋਣਗੇ ਖੁੱਲੇ, ਕੋਈ ਗੱਲ ਨਹੀਂ।
ਠੀਕ ਹੈ। ਆ ਵੀ ਸੂਈ ਆ?
ਹਾਂਜੀ, ਆ ਵੀ ਸੂਈ ਸਵਾਈ, ਇਹ ਵੀ ਸੂਈ ਸਵਾਈ ਜੇ। ਠੰਡੀਆਂ ਧੀਰੀਆਂ ਵੱਛੀਆਂ ਸਾਰੀਆਂ।
ਠੀਕ ਹੈ, ਇਹ ਵੀ ਥੱਲੇ ਪੂਰੀ ਸਫਾਈ ਜਾ, ਤੋਰ ਦੋ ਇਹਨਾਂ ਵੀ, ਕੋਈ ਨਹੀਂ।
ਚਲੋ ਕਰਨਾ ਜਿੱਦਾਂ ਮਰਜ਼ੀ, ਠੰਡੀਆਂ ਨੇ ਵਿਚਾਰੀਆਂ, ਕੋਈ ਰੱਸੀ ਦੀ ਲੋੜ ਨਹੀਂ ਕਿਸੇ ਨੂੰ।
ਇਹਦਾ ਸੂਆ ਕਿੰਨਵਾਂ ਜੇ?
ਇਹਦਾ ਸੂਆ ਪਹਿਲਾ ਜੇ ਵੀਰ ਜੀ। ਖਾਣਾ ਵੇਖੋ ਇਹਦਾ,
ਪਹਿਲਾ ਸੂਆ। ਕਾਰਾ ਜਿਹਾ ਸਰੀਰ ਆ, ਇਹ ਕੱਦ ਵੀ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਜਿਹੜੇ ਆ ਸਫਾਈ ਜ।
ਇਹਦੇ ਮਗਰ ਵੀ ਵੱਛੀ ਜੇ।
ਤੇ ਮਗਰੇ ਵੱਛੀ ਹੌਲੀ ਹੌਲੀ ਲੈ ਜਾਵੇ ਦੀ। ਆਹ ਥਣ ਦੇਖ ਸਕਦੇ ਜੇ ਆਪਾਂ ਲਾਗੇ ਤੋਂ, ਚੰਗਾ ਕਮਾਲ ਦਾ ਥਣ ਇਹਦੇ ਕੋਲ।
ਬਾਕੀ ਠੰਡੀਆਂ ਧੀਰੀਆਂ ਵੱਛੀਆਂ, ਇਹ ਨਹੀਂ ਗੱਲ ਡਰਦੀਆਂ ਥੋੜ੍ਹੀਆਂ ਜਿਹੀਆਂ ਹੋਰ ਕੋਈ।
ਉਸ ਤਰ੍ਹਾਂ ਵੀ ਠੰਡੀਆਂ ਧੀਰੀਆਂ ਆ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਮੈਂ ਦੂਜਾ ਦਿਨ ਦੇ ਵਿੱਚ, ਪਰਸੋਂ ਰਾਤ ਦੀ ਸੂਈ ਜੇ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਦੁੱਧ ਆੜਾ ਬੋਲਾ ਥੱਲੇ ਅੱਠ ਲੀਟਰ ਜੇ, ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਭਰੀ ਜਾਏਗੀ ਜਿੱਦਾਂ ਥਣ ਲੱਗਾ।
ਤੇ ਇਹਦਾ ਮੁੱਲ ਫਿਰ?
ਮੁੱਲ ਕਰਾਉਣੇ ਤਾਂ ਪੰਤਾਲੀ ਕਰਾ ਲਓ, ਚਾਲੀ ਕਰਾ ਲਓ, ਭਾਵੇਂ ਸੈਂਤੀ ਹਜ਼ਾਰ ਦੀ ਦੇ ਦਾਂਗੇ ਜੀ, ਸੈਂਤੀ ਹਜ਼ਾਰ ਦੀ।
ਸੈਂਤੀ ਹਜ਼ਾਰ ਦੀ। ਚਲੋ ਬਾਕੀ ਹੋ ਜਾਊਗਾ ਮਾਨਤਾਨ।
ਬਾਕੀ ਵੀਰ ਕੋਈ ਫੋਨ ਲਾਏ, ਕੋਈ ਗੱਲ ਨਹੀਂ, ਹੋਰ ਹੀ ਮਾਨਤਾਨ ਹੋਣਗੇ ਖੁੱਲੇ ਡੁੱਲੇ, ਖੁੱਲੇ ਖੁੱਲੇ ਹੋਣਗੇ।
ਮਾਨਤਾਨ ਤੇ ਖੁੱਲੇ ਹੀ ਹੋਣਗੇ, ਖੁੱਲੇ ਹੋਣਗੇ ਮਾਨ।
ਆ ਵੀ ਸੂਈ ਸਵਾਈ ਜੇ।
ਇਹ ਵੀ ਸੂਈ ਸਵਾਈ ਆ।
ਹਾਂਜੀ, ਵੱਛੀ ਜੇ ਤਾਂ ਮਗਰ ਵੀ।
ਤੋਰ ਦੋ ਫਿਰ। ਇਹਦੇ ਮਗਰ ਵੀ ਵੱਛੀ ਆ। ਥਣ ਇਹਦੇ ਵੀ ਦੇਖ ਸਕਦੇ ਆ ਆਪਾਂ,
ਥਣ ਵੀ ਬਹੁਤ ਕਮਾਲ ਦਾ, ਚਵਾ ਵੀ ਬਹੁਤ ਵਧੀਆ ਜੀ ਹਰਪ੍ਰੀਤ।
ਪੂਰੇ ਕਮਾਲ ਦਾ ਥਣ ਹੈ ਜਿਹੜਾ ਇਹਦਾ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਇਸ ਟਾਈਮ ਤੇ ਠੰਡਾ ਕਰਕੇ ਗਿਆਰਾਂ ਬਾਰਾਂ ਕਿਲੋ ਜੇ ਦੁੱਧ ਦੇ, ਤੇਰਾਂ ਚੌਦਾਂ ਪੰਦਰਾਂ ਤੱਕ ਵੀ ਕਰੇਗੀ ਜਿਹੜਾ ਚੋਣ ਲੱਗਾ ਜੇ।
ਅੱਛਾ, ਤੇ ਇਹਦਾ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਵੀਰ ਜੀ ਵੇਖੋ, ਜੇ ਕਿਤੇ ਵੱਛੀ ਥੋੜੀ ਜਿਹੀ ਪਿੰਡੇ ਤੇ ਹੁੰਦੀ, ਥੋੜੀ ਜਿਹੀ ਪਿੰਡੇ ਤੋਂ ਲੱਸੀ ਲੱਸੀ ਆ, ਤੇ ਵੱਛੀ ਇਹੋ ਪੰਤਾਲੀ ਪੰਜਾਹ ਹਜ਼ਾਰ ਦੀ ਸੀ।
ਹਾਂਜੀ ਹਾਂਜੀ
ਪਰ ਆਪਾਂ ਪੰਤਾਲੀ ਪੰਜਾਹ ਨਹੀਂ ਹੁਣ ਮੰਗਣਾ, ਕਿਉਂ ਕੰਡਾ ਭਰ ਲੱਸੀ ਆ ਵੱਛੀ ਇਹ।
ਹਾਂਜੀ।
ਹਾਂ ਨਾ ਪੈਂਤੀ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ।
ਪੈਂਤੀ ਹਜ਼ਾਰ ਦੀ। ਠੀਕ ਆ, ਚਲੋ ਮਾਨਤਾਨ ਮੌਕੇ ਤੇ ਆਪੇ ਹੋ ਜਾਊਗਾ।
ਮਾਨਦਾਨ ਕਰਾਂਗੇ, ਕਰਨੇ ਕਿਹੜੇ ਹੁਣ ਵੀ ਕਰ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਬੱਤੀ ਦੇ।
ਬੱਤੀ ਦੀ ਦੇ ਦੇਣੀ।
ਬਾਕੀ ਵੀਰ ਕੋਈ ਫੋਨ ਲਾਏ, ਹੋਰ ਵੀ ਮਾਨ ਹੋਣਗੇ ਖੁੱਲੇ ਡੁੱਲੇ।
ਠੀਕ ਹੈ।
ਚੰਗੇ ਚੰਗੇ ਗਾਂ ਨੂੰ ਵੱਛੀ ਆਹ ਸੂਣ ਵਾਲੀਆਂ ਆ ਗਈਆਂ ਜੇ, ਗੱਭਣ ਆ ਗਈਆਂ, ਪਰ ਇਹ ਵੀ ਹੈ ਠੰਡੀਆਂ ਧੀਰੀਆਂ ਜੇ ਦੋਵੇਂ ਮਰਦੀਆਂ।
ਚਲੋ ਆਹ ਗੱਭਣਾਂ ਆ ਗਈਆਂ ਹੁਣ ਗਾੜੀ, ਆਹ ਤਿੰਨ ਗੱਭਣਾਂ ਆ ਗਈਆਂ। ਇਹਦਾ ਸੂਆ ਦੂਸਰਾ ਸੂਆ ਇਹਨੇ ਸੂਣਾ।
ਦੂਜਾ ਸੂਆ ਜੇ ਵੀਰ ਜੀ ਦਾ।
ਇਹਦੇ ਥਣ ਦੇਖ ਸਕਦੇ ਜੇ ਕਰੀ ਲਾਗੇ ਤੋਂ।
ਹਾਂਜੀ।
ਤੋਰ ਦੋ ਫਿਰ।
ਹਾਂਜੀ ਪ੍ਰਧਾਨ ਜੀ।
ਲੈ ਜਾ, ਅਜੇ ਕੋਈ ਹਫ਼ਤਾ ਦਸ ਦਿਨ ਲੈ ਜਾਊਗੀ ਇਹ।
ਵੀਰ ਜੀ ਦਸ ਪੰਦਰਾਂ ਦਿਨ ਰਹਿੰਦੇ ਜੇ, ਪਰ ਵੱਛੀ ਥੱਲੋਂ ਢਿੱਲਾਂ ਢਾਲਾਂ ਬਣੇਗੀ ਬਹੁਤ ਵੱਛੀ ਹੈਗੀ।
ਠੀਕ ਹੈ ਜੀ।
ਅੱਛਾ ਜੀ, ਤਿਆਰ ਹੋਏਗੀ ਜਦੋਂ
ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਚੌਦਾਂ ਪੰਦਰਾਂ ਲੀਟਰ ਭਰੀ ਜਾਏਗੀ, ਕਿਉਂਕਿ ਤੁਹਾਨੂੰ ਪਤਾ ਗਾਂ ਮੌਸਮ ਗਰਮੀ ਵਾਲਾ, ਸਿਆਲ 'ਚ ਇਹਦੇ ਫਿਰ ਵੱਧ ਭਰਨਗੀਆਂ।
ਤੇ ਮੁੱਲ? ਹਾਂਜੀ,
ਹੁਣ ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਉਹ ਵੀ ਹਿਸਾਬ ਨਾਲ ਵਧੀਆ ਪਿਓਰ ਦੁੱਧ ਆ ਜਿਹੜਾ।
ਠੀਕ ਹੈ।
ਹਾਂਜੀ, ਮੁੱਲ ਵੀਰ ਜੀ ਵੇਖੋ ਜੀ, ਆਪ ਹੱਥ ਆਈ ਹੁੰਦੀ ਵੱਛੀ ਤੇ ਉਹ ਪੈਂਤਾਲੀ ਹਜ਼ਾਰ ਦੀ।
ਤੇ ਇਹਦਾ ਮੁੱਲ ਫਿਰ?
ਇਹ ਵੀਰ ਨੇ ਹੁਣ ਚਾਰ ਦਿਨ ਸਾਹਮਣੇ ਹਫਤਾ ਤੇ ਅਸੀਂ ਸਾਂਭ ਛੱਡ ਕੇ ਦਾਂਗੇ।
ਹਾਂਜੀ ਹਾਂਜੀ।
ਮੁੱਲ ਕਰਾਉ ਇਹਦਾ ਜਿੰਨਾ ਮਰਜ਼ੀ ਚਾਲੀ ਕਰਾ ਲਓ, ਭਾਵੇਂ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਤੀ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ ਕਰਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ, ਤਿੰਨ ਹਜ਼ਾਰ ਹੋਰ ਮਾਣ, ਬਾਕੀ ਹੋਰ ਮੌਕੇ ਤੇ ਕਰਾਂਗੇ ਵੀਰ ਜੀ ਫੋਨ ਕਰਕੇ।
ਚਲੋ ਬਾਕੀ ਹੋ ਜਾਊਗਾ ਮਾਨਤਾਨ ਉਹਦੇ। ਠੀਕ ਹੈ ਜੀ। ਤੇ ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਜੇ, ਇਹ ਵੀ ਕੋਈ ਦਿਨ ਪੰਦਰਾਂ ਲੈ ਜੇ, ਵੀਹ ਲੈ ਜੇ, ਠੰਡੀਆਂ ਧੀਰੀਆਂ ਵੜਾਂ ਜੀ, ਕੱਪੜਾ ਨਹੀਂ ਲੱਭਾ।
ਇਹ ਵੀ ਠੰਡੀ ਧੀਰੀ ਹੈ। ਤੇ ਬਾਕੀ ਹੈਗੀਆਂ ਕਰੋਸ ਆ ਤੇ ਹੈ ਠੰਡੀਆਂ।
ਕਰੋਸ ਚ ਯਾਰ ਸ਼ਹਿਰ ਚ ਆਉਂਦੀ ਹੈ, ਵੇਖੋ ਡੱਬੀ।
ਥਣ ਇਹਦੇ ਦੇਖ ਸਕਦੇ ਜੀ।
ਵੇਖੋ ਮੁੱਲ ਤਾਂ ਦੱਸੀ ਜਾਂਦੇ। ਚਲੋ ਜੀ,
ਬਾਕੀ ਇਹਦੇ ਵਿਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਤਿਆਰ ਹੋਣੀ ਹੈ, ਵੇਖਣ ਨੂੰ ਭਾਵੇਂ ਪਹਿਲਾ ਸੂਆ ਹੀ ਲੱਗਦੀ ਹੈ,
ਪਰ ਹੈ ਦੂਜਾ ਸੂਆ ਹੈ, ਦੰਦਾਂ ਦੇ ਵੱਛੀ
ਪਰ ਹੈਗੀ ਦੂਜਾ ਸੂਆ ਜਿਹੜਾ ਕਹਿੰਦੇ। ਆਹ ਦੇਖ ਸਕਦੇ ਇਹਦੇ ਚਾਰੇ ਥਣ ਇੱਕੋ ਜਿਹੇ, ਠੰਡੀ ਧੀਰੀ ਆ।
ਸਾਰੇ ਵਧੀਆ। ਇੱਕ ਬੱਚੇ ਦਾ
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਪੰਦਰਾਂ ਸੋਲਾਂ ਲੀਟਰ ਕੱਢੀ ਜਾਏਗੀ ਵੀਰੇ, ਜਦੋਂ ਤਿਆਰ ਹੋ ਗਈ ਦਿਨ ਚ ਪੰਦਰਾਂ ਵੀਹ ਲੈਂਦੀ ਜੇ। ਹਾਂਜੀ, ਮੁੱਲ ਵੀਰ ਜੀ ਵੇਖੋ ਜੀ, ਨਾ ਤਾਂ ਆ ਗਈ ਪਚਵੰਜਾ ਹਜ਼ਾਰ ਦੀ ਵੱਛੀ ਆ, ਪਰ ਕਿਸੇ ਵੀਰ ਨੇ ਪੰਦਰਾਂ ਦਿਨ ਸਾਂਭਣੀ ਆ ਤੇ ਆਪਾਂ ਵੀ ਸਾਂਭ ਛੱਡ ਕੇ ਦਾਂਗੇ ਵੀਰ, ਪੈਂਤਾਲੀ ਹਜ਼ਾਰ ਦੀ ਦੇ ਦਾਂਗੇ।
ਤੇ ਇਹਦਾ ਮੁੱਲ ਫਿਰ? ਹਾਂਜੀ। ਅੱਛਾ,
ਹਾਂਜੀ ਹਾਂਜੀ
ਪੰਤਾਲੀ ਹਜ਼ਾਰ ਦੀ। ਚਲੋ ਹੋ ਜਾਊਗਾ ਮਾਨਤਾਨ।
ਕਰਾਂਗੇ ਵੀਰ ਜੀ, ਹੁਣੀ ਕਰ ਦਾਂਗੇ ਨਾ, ਕੋਈ ਵੀਰ ਆਖੇ ਵੀ ਵੱਧ ਮੁੱਲ ਤੇ ਹੋਰ ਘੱਟ ਦੇ ਦਾਂਗੇ। ਹਾਂ ਸਾਹਮਣੇ ਆ, ਬਤਾਲੀ ਹਜ਼ਾਰ ਦੀ ਦੇ ਦਾਂਗੇ, ਬਤਾਲੀ ਹਜ਼ਾਰ ਦੀ।
ਕਿੰਨੇ ਦੀ? ਹਾਂਜੀ, ਬਤਾਲੀ ਹਜ਼ਾਰ ਦੀ।
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਹੀ ਮਾਨ ਭਾਨ ਖੁੱਲਾ ਹੋਏਗਾ।
ਆ ਵੀ ਗਾਂ ਚੰਗੇ ਖੁੱਲੇ ਹੱਡੇ ਪੈਰਾਂ ਦੀ ਖੁੱਲੀ ਹੈ ਵੀ।
ਸਾਹੀਵਾਲ ਵੱਡੇ ਕੱਦ ਵਾਲੀ, ਚੰਗੇ ਥਣ ਤੇ ਤੇ ਫਿਰ ਠੰਡੀ ਧੀਰੀ, ਇਹ ਨਹੀਂ ਵੀ ਕਿਸੇ ਗੱਲ ਨਾਲ ਛੜ ਮਾਰੇ ਗਿਆ।
ਆ ਥਣ ਦੇਖ ਸਕਦੇ ਜੀ ਇਹਦੇ।
ਵੇਖੋ ਢਿੱਲਾਂ ਜੀ।
ਠੀਕ ਹੈ।
ਹਾਂਜੀ, ਜਿੱਦਾਂ ਮਰਜ਼ੀ ਭਾਵੇਂ ਇਹ ਇਹਦੇ ਸ਼ਾਹੀ ਵਾਲੀਆਂ ਬਹੁਤੀਆਂ ਗਰਮ ਹੁੰਦੀਆਂ ਨਾ, ਮਗਰੋਂ ਦੀ ਭਾਵੇਂ ਬਹਿ ਕੇ ਥਣ ਖਿੱਚੀ ਜਾਵੇ।
ਇਹ ਆ ਵੀ ਚਲੋ ਅਗਲੇ ਥਣਾਂ ਦਾ ਸਾਈਜ਼ ਜ਼ਰੂਰ ਥੋੜਾ ਲੰਮਾ। ਠੀਕ ਹੈ। ਥਣ ਮਗਰਲਾ ਵੀ ਇਹਦਾ ਪ੍ਰੋਪਰ ਹੱਥ ਚ ਆਉਣ ਵਾਲਾ ਵਾ।
ਹਾਂਜੀ, ਆ ਵੇਖੋ ਪੂਰਾ ਹੱਥ ਹੋਏਗਾ ਕੱਢ ਉਹ ਖਲੋ ਨਾ।
ਇਹ ਆ ਵੀ ਅਗਲਾ ਥਣ ਥੋੜਾ ਲੰਮਾ ਆ। ਚਲੋ ਡਰ ਜਾਂਦਾ ਪਸ਼ੂ ਕਈ ਵਾਰੀ ਤੋਰ ਦੋ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੇਖ ਤਾਂ ਵੱਡੀ ਜਰਸੀ ਆ, ਕੱਦ ਕਾਠ ਵਾਲੀ ਆ, ਦੁੱਧ ਵੀਹ ਤੋਂ ਪਲੱਸ ਚੱਲੇਗਾ, ਸੋਲਾਂ ਸਤਾਰਾਂ ਲੀਟਰ ਤੇ ਭਰੇਗੀ ਨਾ।
ਹਾਂਜੀ, ਠੀਕ ਹੈ।
ਬਾਕੀ ਦੁੱਧ ਤੁਹਾਨੂੰ ਪਤਾ ਹੁੰਦਾ ਫੈਂਟ ਵਾਲਾ ਸੰਘਣਾ ਹੁੰਦਾ ਇਹਨਾਂ ਦਾ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਆਪਾਂ ਮੁੱਲ ਨਹੀਂ ਕਰਨੇ, ਆਪਾਂ ਵੜਾਂ ਦੇ ਦੇਣੀਆਂ ਤੁਹਾਡੇ ਫੋਨ ਤੇ, ਤੇ ਜਾਣੀਆਂ ਵੀ ਸਾਰੀਆਂ ਨੇ, ਇੱਕ ਵੀ ਨਹੀਂ ਰੱਖਣੀ।
ਹਾਂਜੀ, ਠੀਕ ਹੈ,
ਕੋਈ ਹਜ਼ਾਰ ਘੱਟ ਵਟਿਆ ਗਿਆ ਜਾਂ ਵੱਧ ਵਟਿਆ ਗਿਆ, ਪਰ ਵੀਰ ਇਹ ਵੀ ਕੋਈ ਫੋਨ ਮਾਲ ਵੇਖ ਕੇ ਉਸ ਹਿਸਾਬ ਨਾਲ ਲਾਏ ਤੇ ਆਪਾਂ ਦੇ ਦੇਣਾ ਮਾਲ, ਇਹ ਨਹੀਂ ਵੀ ਰੱਖਣਾ ਆ।
ਠੀਕ ਹੈ, ਠੀਕ ਹੈ, ਠੀਕ
ਤੇ ਹਜ਼ਾਰ ਦੋ ਹਜ਼ਾਰ ਵਾਲਾ ਆਪਾਂ ਵੀ ਨਹੀਂ ਵਹਿੰਦੇ, ਤੇ ਜ਼ਿਆਦਾ ਵੀ ਵੀਰ ਫਰਕ ਰੱਖੇਗਾ, ਤੁਹਾਨੂੰ ਪਤਾ ਫਿਰ ਮਾਲ ਵੀ ਪਿੱਛੋਂ ਮੁੱਲਦਾ ਆ।
ਠੀਕ ਹੈ। ਹਾਂਜੀ ਹਾਂਜੀ।
ਬਾਕੀ ਇਹਦਾ ਵੀ ਮੁੱਲ ਕਰਾਉਣਾ ਭਾਵੇਂ ਸੱਠ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਪਚਵੰਜਾ ਹਜ਼ਾਰ ਦੀ।
ਅੱਛਾ, ਪਚਵੰਜਾ ਹੀ ਆ। ਚਲੋ ਬਾਕੀ ਹੋ ਜਾਊਗਾ ਮੌਕੇ ਤੇ।
ਬਾਕੀ ਵੀਰ ਕਹਿੰਦੇ ਸਿਰਫ ਦਿਨ ਦਸ ਹਜ਼ਾਰ ਲੈਂਦੀ ਆ, ਵੈੜ ਬਣੇਗੀ ਇਹੋ ਸੱਤਰ ਪਝੱਤਰ ਹਜ਼ਾਰ ਦੀ ਹੈ ਵੈੜ ਦਸ ਦਿਨਾਂ ਨੂੰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹੁਣ ਚਲੋ ਅੰਦਰ ਮੱਝ ਦੇ ਕੱਟੇ
ਆਹ ਹੁਣ ਅੰਦਰ ਅਜੇ ਤੱਕ ਚੌਦਾਂ ਹਜ਼ਾਰ ਮਾਲ ਵਿਖਾਉਣਾ।
ਆ। ਮੱਝ ਸੂਈ ਸਵਾਈ ਆ।
ਇਹ ਸੂਈ ਸਵਾਈ ਜੋ ਵੀਰ ਜੀ ਅੱਜ ਇਹਨੂੰ ਹਫ਼ਤੇ ਦੇ ਲਾਗੇ ਬਣੇ ਸੂਈ ਝੋਟੀ ਨੂੰ ਹੋ ਗਿਆ ਜੇ, ਦੁੱਧ ਦਸ ਲੀਟਰੋਂ ਤਾਂ ਜੇ ਚੋਣ ਚਾਣ ਬਹੁਤ
ਅੱਛਾ, ਇਹਦਾ ਬੱਚਾ
ਬੱਚਾ ਦਾ ਕੱਟੀ ਜੇ ਮਗਰੋਂ ਬਾਹਰ ਬੈਠੀ ਆ, ਤਾਜ਼ੀ ਕੱਟੀ, ਬਿਲਕੁਲ ਤਾਜ਼ੀ ਕੱਟੀ
ਬਾਹਰ ਬੱਚੀ ਹੈ ਬਾਕੀ ਚਲੋ ਕੱਦ ਕਾਠ ਚੰਗਾ ਇਹਦਾ ਵੀ, ਠੀਕ ਹੈ। ਚਲੋ ਬਾਕੀ ਆ ਮੈਟ ਫਿਰ ਤੁਹਾਨੂੰ ਦੱਸ ਦਈਏ ਵੀ ਇਹ ਵੀ ਜੇ ਕਿਸੇ ਵੀਰ ਨੇ ਪੁੱਛਣੇ ਹੋਣ ਤੇ ਪੁੱਛ ਸਕਦੇ, ਸਾਰੇ ਮੈਟ ਵੀ ਵਿਕਾਊ ਆ। ਫਿਕਸ ਜੇ ਬਹਾਨੇ ਦੀ ਆ, ਨਿੱਗਰ ਬਹਾਨੇ ਦੀ ਆ ਜਿਹੜੀ।
ਬਹਾਨਾ ਬਿਲਕੁਲ ਸਾਫ਼ ਆ,
ਤੇ ਥਣ ਇਹਦੇ ਵੀ ਆਪਾਂ ਦੇ ਸਕਦਾ ਚੰਗਾ ਦੂਰ ਦੂਰ ਲੱਗਾ ਆ।
ਖਾਣਾ ਦਾ ਵੀ ਗੈਪ ਇੱਕੋ ਜਿਹਾ। ਬਾਕੀ ਠੰਡੀ ਧੀਰੀ ਆ, ਚੋਣ ਚਾਂ ਚੰਗੀ ਆ ਵੀਰ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀ ਹੁਣ ਤੁਹਾਨੂੰ ਪਤਾ ਹੀ ਜਿੱਦਾਂ ਬਾਹਰ ਹੀ ਤੇਜ਼ ਹੋ ਗਿਆ ਮੱਝ ਦਾ, ਪਰ ਆਪਾਂ ਪਹਿਲਾਂ ਹੀ ਦੱਸਿਆ ਮੁੱਲ ਨਹੀਂ ਕਰਨਾ, ਆਪਾਂ ਦੇ ਦੇਣੀ ਆ। ਮੁੱਲ ਕਰਾਉਣੇ ਦਾ ਭਾਵੇਂ ਲੱਖ ਸਵਾ ਲੱਖ ਕਰਾ ਲਓ, ਨੱਬੇ ਕਰਾ ਲਓ, ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦਸ ਲੀਟਰ ਤੋਂ ਉੱਪਰ ਹੀ ਆ ਇਸ ਟਾਈਮ। ਦੁੱਧੋਂ ਜੇ ਵਧੇਗੀ ਦੁੱਧ ਬਾਰਾਂ ਤੇਰਾਂ ਲੀਟਰ ਭਰੀ ਜਾਏਗੀ ਰਮਾਨ ਨਾਲ। ਚੋਣ।
ਜੱਸ ਨੋ ਕਰੀਏ ਇਹ ਵੀ, ਜੱਸ ਨੋ।
ਹਾਂਜੀ ਜਸ ਨੂੰ ਦੋ ਹਜ਼ਾਰ ਹੀ ਹੋਰ ਡਾਲ ਦਿੰਦੇ, ਅਠੱਤਰ ਦੀ ਦੇ ਦਈਏ, ਹੋਰ ਕਰ ਦਈਏ, ਚੱਲਾਂ ਦਾ ਜੇ ਕਹਤਾ ਪਝੱਤਰ ਦੀ ਜਾਣ ਦਿੰਦੇ।
ਅੱਛਾ, ਅਠੱਤਰ ਦੀ, ਪਝੱਤਰ ਦੀ ਦੇ ਦਈਏ ਫਿਰ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਜੇ ਗੁੰਜਾਇਸ਼ ਵੀ ਕੱਢਾਂਗੇ ਜਿੰਨੀ ਵੀ ਜਿਹੜੇ ਮਾਲ
ਤੇ ਆ ਨੀਲੀ ਦੀ ਕੱਟੀ ਆ ਗਈ ਜੇ,
ਨੀਲੀ ਦੀ ਕੱਟੀ ਪਿਓਰ ਪਿਓਰ ਨੀਲੀ ਜੇ, ਸਾਰੀਆਂ ਨਿਸ਼ਾਨੀਆਂ, ਸਿੰਗ ਵੀ ਗੋਲ।
ਸਿੰਗ ਗੋਲ ਦਈ ਕਰਨਾ ਨਾ,
ਤੇ ਇਹ ਕਹਿਤਾ ਵੀ ਬਿਲਕੁਲ ਬੋਲੀ ਬੰਨੇ ਵੀ ਵੱਧ ਆ, ਪਰ ਆਪਾਂ ਚੌਦਾਂ ਹਜ਼ਾਰ ਦੀ ਕਿਹਾ, ਚੌਦਾਂ ਹਜ਼ਾਰ ਦਾਂਗੇ ਵੇਖਣ ਬੱਗੀ ਨਾਸ। ਪਰ ਇੱਕ ਨੁਕਸ ਜੇ ਪਹਿਲਾਂ ਆਪਾਂ ਦੱਸ ਦੇਣਾ, ਲੱਤਾਂ ਨੂੰ ਸੋਈਆਂ ਖੰਭਦਾਰ ਰੱਖਦੀ ਆ ਵੇਖੋ।
ਤੋੜ ਕੇ ਦਿਖਾ ਦਿਓ ਇੱਕ।
ਹਾਂਜੀ, ਤੋੜ ਕੇ ਵੇਖ ਲਿਓ ਕਿਆ ਕਿਉਂ ਕਹਿੰਦਾ ਫਿਰ ਵੀਰ ਕਈ ਕਹਿੰਦੇ ਦੱਸਿਆ ਨਹੀਂ, ਵੇਖੋ ਲੱਤਾਂ ਨੂੰ ਖੰਭਦਾਰ ਰੱਖਦੀ ਆ।
ਲੱਤਾਂ ਥੋੜੀਆਂ ਪਛਾਣ ਨੂੰ ਮੋੜਦੀ ਅਗਲੀਆਂ।
ਚੌਦਾਂ ਹਜ਼ਾਰ ਦੀ ਜਿਹੜੀ ਦੇ ਦਾਂਗੇ।
ਸੱਟ ਸੁੱਟ ਲੱਗੀ ਲੱਤ।
ਬਾਬਾ ਤੂੰ ਹਾਂਜੀ, ਹੋਰ ਨਹੀਂ ਜੀ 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 ਬਾਕੀ ਇਹ ਦਿਨੋਂ ਦਿਨ ਹੀ ਵਧਣੀ ਆ। ਚੌਦਾਂ ਹਜ਼ਾਰ ਦੀ ਇਹ ਦੇ ਦਾਂਗੇ, ਬਾਕੀ ਵੀਰ ਕੋਈ ਫੋਨ ਲਾਏ ਹੋਰ ਹੀ
ਚਿਹਰਾ ਕਰਿਆ ਤੇ ਇੱਧਰ ਨੂੰ। ਚੌਦਾਂ ਹਜ਼ਾਰ ਦੀ ਦੇ ਦੇਣੀ ਹੈ ਜੀ। ਠੀਕ ਹੈ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਸਭ ਕੁਝ ਤੁਹਾਡੇ ਸਾਹਮਣੇ ਵੀਰ ਜੀ। ਤੇ ਸੂਈਆਂ ਦੇ ਆ ਦੋ ਡੰਗ ਚਵਾਈ ਕਰਾ ਕੇ, ਗੱਬਣਾ ਪਾਸ ਕਰਾ ਕੇ, ਬਾਕੀ ਥੋੜੀ ਫੁੱਲ ਗਰੰਟੀ ਸਾਡੀ, ਜੋ ਕਿਹਾ ਉਹ ਹੀ ਹੋਏਗਾ।
ਤੁਹਾਡੇ ਘਰ ਦੀ ਆ, ਅਗਲੇ ਦੀ ਅਗਲੇ ਦੀ ਜ਼ਿੰਮੇਵਾਰੀ ਹੈ ਨਾ, ਇੱਥੋਂ ਹੀ ਚੋ ਕੇ ਖੜਾ।
ਹਾਂ ਹਾਂਜੀ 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 ਕਿਉਂਕਿ ਪਰ ਆਪਾਂ ਵੀ ਵੀਰ ਜੀ ਪੈਸੇ ਦੇ ਕੇ ਲਿਆਂਦੀਆਂ ਨੇ, ਆਪਾਂ ਹੀ ਪਾਸ ਕਰਕੇ ਤਸੱਲੀ ਕਰਕੇ ਲਿਆਂਦੀਆਂ ਨੇ। ਜੇ ਕੋਈ ਨੁਕਸ ਹੋਏਗਾ ਪਹਿਲਾਂ ਦੱਸ ਦਾਂਗੇ ਡੰਗਰ ਦਾ, ਕਿਉਂਕਿ ਆਪਾਂ ਗਾਂਹ ਵੀ ਕੰਮ ਕਰਨਾ, ਗਾਂਹ ਵੀ ਡੰਗਰ ਵੇਚਣੇ ਆ, ਗਾਂਹ ਵੀ ਤੁਹਾਡੇ ਫੋਨ ਤੇ ਵੀਡੀਓ ਪਾਉਣੀ ਆ, ਆਪਾਂ ਇੱਕ ਵਾਰੀ ਨਹੀਂ ਪਾਉਣੀ ਹੈਗੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਚਲੋ ਜੋ ਵੀ ਆਪਣਾ ਇੱਥੇ ਆ ਕੇ ਵੇਖ ਚਾਖ ਕੇ ਪਸੰਦ ਕਰਕੇ ਖੜੋ ਜੀ।